ਸਵੇਰੇ ਛੇ ਵਜੇ ਦਾ, ਸਾਢੇ ਪੰਜ ਵਜੇ ਦਾ ਮਾਛੀਵਾੜਾ ਦੇਖੋ ਜੀ। ਸਵੇਰੇ ਸਾਢੇ ਪੰਜ ਵਜੇ ਦਾ ਸ਼ਾਮ ਮਾਛੀਵਾੜਾ। ਸਾਢੇ ਪੰਜ ਵਜੇ, ਪੰਜ ਅਗਸਤ, ਸਵੇਰੇ ਸਾਢੇ ਪੰਜ ਵਜੇ ਦਾ ਮਾਛੀਵਾੜਾ, ਸ੍ਰੀ ਮਾਛੀਵਾੜਾ ਸਾਹਿਬ ਬੱਸ ਸਟੈਂਡ ਆ ਗਿਆ ਜੀ। ਸੁੰਨਸਾਨ ਸ਼ਾਂਤੀ ਪਈ ਆ ਜੀ। ਇਹ ਗੇਟਾਂ ਨੂੰ ਜਾ ਰਿਹਾ ਜੀ ਬੱਸ ਸਟੈਂਡ ਤੋਂ ਰੋਡ, ਗੇਟਾਂ ਨੂੰ ਬੱਸ ਸਟੈਂਡ ਤੋਂ। ਸ਼ਾਂਤੀ ਪਈ ਆ। ਇੱਧਰ ਆ ਰੋਡ ਗੁਰਦੁਆਰਾ ਸਾਹਿਬ ਚਰਨ ਕਮਲ ਸਾਹਿਬ ਨੂੰ ਜਾ ਰਿਹਾ। ਸਾਢੇ ਪੰਜ ਵਜੇ ਸ਼ਾਂਤੀ, ਜਿੱਥੇ ਸਾਰੀ ਦਿਹਾੜੀ ਹੌਰਨ ਚੱਕ ਲੋ, ਧਰ ਲੋ, ਤੇਰੀ ਮਾਂ ਨੂੰ ਤੇਰੀ ਆ ਜਾਂ ਪਤਾ ਨਹੀਂ ਕੀ ਕੀ, ਇੰਨਾ ਰਫ ਚੱਲਦਾ ਸਵੇਰੇ ਸਵੇਰੇ। ਸਾਢੇ ਪੰਜ ਵਜੇ ਦਾ ਇਤਿਹਾਸਕ ਨਗਰ ਸ੍ਰੀ ਮਾਛੀਵਾੜਾ ਸਾਹਿਬ ਪੂਰਾ ਸ਼ਾਂਤ ਚਿੱਤ, ਕੁਦਰਤ ਦੀ ਗੋਦ ਦੇ ਵਿੱਚ ਇਸ ਟਾਈਮ ਮਾਹੌਲ ਆ ਪੂਰਾ। ਸਵੇਰੇ ਸਾਢੇ ਪੰਜ ਵਜੇ ਦੀ ਸ਼ਾਂਤੀ, ਕੋਈ ਕੋਈ ਟਾਮੀ ਟਾਮੀ ਗੱਡੀ ਦਿਖ ਰਹੀ ਹੈ। ਗੁਰਦੁਆਰਾ ਸਾਹਿਬ ਕੋਲੋਂ ਆ ਰਹੇ ਨੇ। ਇਹ ਹੈ ਜੀ ਚਰਨ ਕਮਲ ਸਾਹਿਬ ਤੋਂ ਗੁਰਦੁਆਰਾ ਸਾਹਿਬ ਨੂੰ ਜਾ ਰਿਹਾ ਰੋਡ। ਸ਼ਾਂਤੀ ਸ਼ਾਂਤੀ। ਸਾਰੀ ਦਿਹਾੜੀ ਤਾਂ ਹੀ ਕਹਿੰਦਾ ਵੀ ਸਵੇਰੇ ਉੱਠ ਕੇ ਬੰਦੇ ਨੂੰ ਸੈਰ ਕਰਨੀ ਚਾਹੀਦੀ ਹੈ। ਇਸ ਟਾਈਮ ਮੌਸਮ ਬਹੁਤ ਸਾਫ ਸੁਥਰਾ, ਤਾਜ਼ਾ, ਠੰਡਕ ਵਾਲਾ ਹੁੰਦਾ ਹੈ।